ਇੱਧਰ ਮਿਲੋ ਜੀ ਸਾਡੇ ਬੰਦੇ ਨੂੰ ਭਾਈ।
ਸਤਿ ਸ੍ਰੀ ਅਕਾਲ ਸਾਰਿਆਂ।
ਇਹ ਵੀਰ ਸਾਡਾ, ਹੁਣ ਸਾਨੂੰ ਸਮਝ ਨਹੀਂ ਆਉਂਦੀ ਵੀਰ ਕਹੀਏ ਕਿਆ ਕਹੀਏ ਰਿਸ਼ਤੇਦਾਰੀ। ਵੈਸੇ ਵੈਸੇ ਭਾਈ ਲੱਗਦੇ ਤਾਂ ਸਾਡੇ ਕਹਿ ਲਓ ਵੀ ਜੈਸਮੀਨ ਚਾਚਾ ਜੀ ਕਹਿੰਦੀ ਆ। ਤੇ ਅਸੀਂ ਇਹਨਾਂ ਨੂੰ ਫੋਨ ਕੀਤਾ ਤਾਂ ਵੀ ਜੋਹੜ ਜੀ ਸਾਹਿਬ ਭਾਈ ਅਸੀਂ ਪਹੁੰਚਣੇ ਵਾਲੇ ਆ, ਵੀ ਇਹ ਆਓ ਉਰੇ ਉਰੇ ਨੂੰ। ਪਹਿਲਾਂ ਸਾਡੀ ਸਲਾਹ ਸੀ ਵੀ ਤੁਰ ਕੇ ਉਤਰ ਜੂਗੇ ਥੱਲੇ, ਫਿਰ ਹੁਣ ਸਾਡੀ ਸਲਾਹ ਬਣ ਗਈ ਵੀ ਚੱਲ ਗੱਡੀਓ ਘੁਮਾ ਲੈਂਦੇ ਉਧਰ ਨੂੰ, ਸਾਨੂੰ ਉਧਰ ਦਾ ਰਸਤਾ ਨਹੀਂ ਪਤਾ ਕਿੱਥੇ ਦੇ ਮੋੜ ਮੋੜ ਹੋਣਾ। ਤਾਂ ਕਰਕੇ ਫਿਰ ਜੈਸਮੀਨ ਕਹਿੰਦੀ ਮੈਂ ਫੋਨ ਕਰਦੀ ਚਾਚਾ ਜੀ ਨੂੰ। ਉਹ ਬਾਈ ਕੁੰਡੀ ਸੋਟੇ ਉਰੇ ਵਧੀਆ ਮਿਲ ਜਾਂਦੇ ਆ, ਰੇਟ ਲਿਖਿਆ ਹੋਇਆ ਇਹਦੇ ਵਿੱਚ ਸਾਢੇ ਸੱਤ ਸੌ। ਛੋਟਾ ਤੁਹਾਨੂੰ ਤਾਂ ਵੈਸੇ ਇੱਕ ਦੋ ਜਣਿਆਂ ਦਾ ਤਾਂ ਹੋਆ ਹਨਾ, ਛੋਟਾ ਲੈ ਕੇ ਫਾਇਦਾ ਛੋਟਾ। ਵੀਰ ਪ੍ਰਧਾਨ ਜੀ ਆ ਛੋਟਾ ਕੁੰਡੀ ਸੋਟਾ ਕਿੰਨੇ ਦਾ?
ਕਿਹੜੇ ਵਾਲਾ ਜੀ?
ਉਹ ਜਿਹੜਾ ਬਿਲਕੁਲ ਸਭ ਤੋਂ ਛੋਟਾ,
ਇਹਦਾ ਸਭ ਤੋਂ ਛੋਟਾ ਜੀ ਕੁੰਡੀ ਕੁੰਡੀ ਆ ਸਾਢੇ ਚਾਰ ਸੌ, ਇਹ ਸਾਢੇ ਪੰਜ ਸੌ।
ਕੱਲੀ ਕੱਲੀ ਕੁੰਡੀ ਸਾਢੇ ਚਾਰ ਸੌ ਦੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਆ ਜਿਵੇਂ ਭਾਈ ਤੁਹਾਨੂੰ ਪਤਾ ਹੀ ਹੈ, ਪਿਛਲੇ ਬਲੌਗਾਂ 'ਚ ਅਸੀਂ ਦੱਸਿਆ ਸੀਗਾ ਵੀ ਕਿਤੇ ਦਾ ਟੂਰ ਬਣਾਇਆ ਸੀ ਜਾਣ ਦਾ, ਜਾਣਾ ਕਿਤੇ ਹੁਣ ਭਾਈ ਸਾਰੀ ਫੈਮਿਲੀ ਨੇ, ਸਾਰੀ ਫੈਮਿਲੀ ਨਹੀਂ, ਭਾਬੀ ਥੋੜ੍ਹੇ ਜਿਹੇ ਮਤਲਬ ਢਿੱਲੇ ਆ, ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਵੀ ਨਹੀਂ ਮੈਂ ਜਾਣਾ ਨਹੀਂ, ਤੁਸੀਂ ਜਾਇਓ। ਅਤੇ ਥੋੜ੍ਹੀ ਜਿਹੀ ਸਾਡੀ ਨੂਰ ਵੀ ਥੋੜ੍ਹੀ ਢਿੱਲੀ ਆ, ਉਹਦੇ ਕਰਕੇ ਫਿਰ ਮੁਸ਼ਕਿਲ ਹੋ ਜਾਣਾ। ਪਹਾੜੀ ਏਰੀਆ ਏ, ਠੰਡਾ ਮੌਸਮ ਆ, ਤੁਹਾਨੂੰ ਪਤਾ ਹੀ ਹੈ ਪਹਿਲਾਂ ਹੀ ਹੈ ਨਾ। ਤਾਂ ਕਰਕੇ ਅਸੀਂ ਫਿਰ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਚਲੋ ਅਸੀਂ ਮਾਰ ਆਉਂਦੇ ਗੇੜਾ। ਮੰਮੀ ਨੇ ਜਾਣਾ ਜੀ ਨਾਲ, ਅਤੇ ਭੈਣ ਆ ਗਈ ਸਾਡੀ ਭਾਈ ਗਬਲੀ, ਗੁਰਲੀਨ ਕੌਰ ਆ ਗਈ ਸਾਡੀ ਭਾਣਜੀ, ਅਤੇ ਹਰਗੁਣ ਨੇ ਜਾਣਾ ਸਾਡੀ ਨੇ, ਅਤੇ ਇੱਕ ਜਾਣਾ ਜੀ ਜੈਸਮੀਨ ਨੇ।
ਲਿਆ। ਹਾਂ ਪੁੱਤ, ਫਤਿਹ ਰੋਂਦਾ ਮੇਰੇ ਪੁੱਤ, ਫਤਿਹ ਰੋਂਦਾ।
ਅਸੀਂ ਮੈਂਬਰ ਹੋ ਗਏ ਤਿੰਨ ਤੇ ਇੱਕ ਚਾਰ ਪੰਜ, ਹਰਗੁਣ ਛੇਵੀਂ ਹੋ ਗਈ ਸਾਡੀ। ਅਸੀਂ ਛੇ ਜਣੇ ਨੇ ਭਾਈ ਚੱਲੇ ਆ ਜੀ ਹੁਣ ਟੂਰ ਤੇ। ਜਾਣਾ ਕਿੱਥੇ ਆ ਉਹ ਤੁਹਾਨੂੰ ਹੁਣ ਇਸ ਬਲੌਗ ਦੇ ਵਿੱਚ ਪਤਾ ਲੱਗੂਗਾ ਜਿਹੜਾ ਹੁਣ ਸ਼ੁਰੂ ਹੋਇਆ ਵਾ ਵੀ ਕਿੱਥੇ ਚੱਲੇ ਆ। ਠੀਕ ਆ ਜੀ, ਤੇ ਜੁੜੇ ਰਹੋ ਬਲੌਗ ਦੇ ਨਾਲ। ਫੈਮਿਲੀ ਸਾਰੀ ਤਿਆਰ ਆ ਭਾਈ। ਇੱਧਰ ਇਹਨਾਂ ਨੇ ਮਸਾਲੇ ਮਸੂਲੇ ਜੇ ਵੀ ਰੈਸਪੀਆਂ ਦਾ ਸਮਾਨ ਵੀ ਰੱਖ ਲਿਆ ਹਨਾ, ਤਿਆਰੀ ਪੂਰੀ ਜੋਰਾਂ ਸ਼ੋਰਾਂ ਦੇ ਆ। ਕਹਿੰਦੇ ਰਸਤੇ 'ਚ ਕੁਛ ਬਣਾਉਣਾ ਵੀ ਆ, ਮੈਂ ਕਿਹਾ ਚਲੋ ਭਾਈ ਦੇਖ ਲੈਂਦੇ ਹਨਾ।
ਟੋਪੀ ਨਹੀਂ
ਤੇ ਕਰਦੇ ਆ ਜੀ ਹੁਣ ਬੈਕ ਕੈਮਰਾ ਮਿਲਾਉਂਦੇ ਆ ਤੁਹਾਨੂੰ ਭੈਣ ਨਾਲ ਤੇ ਮੰਮੀ ਨਾਲ। ਆ ਜਾਓ ਫਿਰ। ਪਹਿਲਾਂ ਤਾਂ ਮਿਲੋ ਇੱਧਰ ਸਾਡੀ ਭਾਣਜੀ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ।
ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਠੀਕ ਹੈ, ਠੀਕ ਆ।
ਸ਼ਾਬਾਸ਼। ਅਸੀਂ ਭਾਈ ਇਹਦੇ ਇਹਦੇ ਨਾਲ ਇੱਕ ਮਿੰਟ ਪਹਿਲਾਂ ਅਜੇ ਇਹਨੂੰ ਅਸੀਂ ਸਿਖਾ ਕੇ ਹਟੇ ਵੀ ਉਮਰੀਦ ਨਹੀਂ ਕਹਿਣਾ, ਉਮੀਦ, ਪਰ ਗਰਾਰੀ ਫੇਰ ਇਹਦੀ ਉੱਤੀ ਆ ਕੇ ਵੱਜ ਜਾਂਦੀ ਆ, ਤਾਂ ਕਰਕੇ ਹਾਸੀ ਆ ਗਈ ਵਿੱਚ।
ਅਮੀਰ ਨਹੀਂ ਕਹਿਣਾ, ਅਮੀਰ।
ਮਿਲੋ ਜੀ ਇੱਧਰ ਦੀਦੀ ਨੂੰ।
ਨਹੀਂ ਪੁੱਤ,
ਹੋਰ ਦੀਦੀ ਠੀਕ ਆ?
ਹਾਂ ਵਧੀਆ।
ਚਲੋ ਵਧੀਆ ਹੀ ਚਾਹੀਦਾ ਭਾਈ। ਤੇ ਹੁਣ ਤਿਆਰੀ ਇੱਧਰ ਮਾਤਾ ਜੀ ਨੂੰ ਮਿਲੋ। ਇਹਨੂੰ ਕਿਆ ਹੋ ਗਿਆ ਮੰਮੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੱਡੂ ਜਿਹਾ ਹੈ ਅੱਛਾ ਟੋਪੀ ਦਿੱਤੀ।
ਇਹ ਟੋਪੀ ਤਾਂ ਕਾਂਤ ਦੀ ਆ। ਹਾਂ,
ਉਤਾਰ ਦੋ ਮੜੀ ਜਾਨੇ ਇੱਥੇ ਉਤਾਰ ਦੋ।
ਉਹ ਤਾਂ ਹੀ ਮੈਂ ਕਹਾ ਨਹੀਂ ਜੱਦੀ ਤਾਂ ਚੰਗੀ ਭਲੀ ਐ ਚੁੱਪ ਬੈਠੀ ਦੀ।
ਟੋਪੀ ਨਾ ਦੋ ਮੈਨੂੰ।
ਮੈਂ ਕਹਿੰਦੀ ਇਹਦੇ ਕਰਕੇ ਜ਼ਿਆਦਾ ਕਣਕ ਦੀ ਹੋਣੀ ਹੈ, ਜਿਹੜੀ ਆਹ ਦੂਈ ਹੈ ਰੱਸੀ ਜੀ ਬੰਨੀ ਹੋਈ ਹੈ।
ਹਾਂ
और एक बनी हुई है।
ਨਾ ਨਾ, ਢਿੱਲੀ ਹੋ ਆ ਲੈ, ਆ ਤਾਂ ਢਿੱਲੀ ਪਈ ਆ।
ਇਹ ਵੀ ਗੱਲ ਆ ਭਾਈ। ਲੱਡੂ ਜਿਹਾ
ਨਾ ਆਹ ਜਿਵੇਂ ਬੰਨੀ ਹੋਈ ਹੈ ਨੀਚੇ।
ਜਿੰਨੇ ਉਹ ਵਿੱਚ ਆਹੋ।
ਉਹ ਬਸ ਪੁੱਤ ਬਸ।
ਸੁਣਦੇ ਨਹੀਂ ਜੀ ਭਾਜੀ, ਪੁੱਛਦੇ ਸਕਾਰਪੀਓ ਵਾਲੀ ਬਾਂਹ ਪਾਉਣੀ ਆ?
ਸਕਾਰਪੀਓ ਵਾਲੀ ਪਾਉਣੀ ਆ।
ਪਾਉਣੀ ਆ ਜੀ।
ਉਹ ਚੱਕਰ ਏਦਾਂ ਜੀ, ਉਹ ਬਾਹਨ ਸਾਡੀ ਇੱਕ ਦਿਨ ਛੱਡ ਕੇ ਲੰਦੇ ਦੁੱਧ, ਤਾਂ ਕਰਕੇ ਪੁੱਛਦਾ ਬਾਈ ਵੀ ਕੱਲ ਪਾਤਾ ਤਾਂ ਉਹਨਾਂ ਨੂੰ ਕਿ ਨਹੀਂ। ਕੱਲ ਪਾਇਆ ਨਹੀਂ ਉਹਨਾਂ ਨੂੰ, ਅੱਜ ਲੈਣਾ ਉਹਨਾਂ ਨੇ।
ਗੁੱਗਰੀ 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 ਗੁੱਗਰੀ
ਤੇ ਮੰਮੀ ਦੀ ਭਾਈ ਟੌਰ ਅੱਜ ਟੌਰ ਦੀਦੀ ਦੀ ਵੀ ਪੂਰੀ ਆ।
मेरी
ਹੈ
ਅਰੇ ਤੇ ਕਿਹੜੇ ਕਿਹੜੇ ਅੱਖ ਨਾਲ ਦੇਖਦੀ ਸੀ ਤੇਰੀ ਕਿਆ ਕਰਨਾ ਗੱਲ ਦੇ।
मेरी मेरी
ਗੁੱਗਰੀ ਗੁੱਗਰੀ।
ਨਾ ਤੇਰੀ ਵੀ ਪੁੱਤ ਟੌਰ ਆ ਪੂਰੀ। ਮਿਲੋ ਜੀ ਇੱਧਰ ਜੈਸਮੀਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਚੱਲੇ ਆ ਜੀ, ਸਰਦਾਰ ਜੀ ਸਾਨੂੰ ਲੈ ਕੇ ਚੱਲੇ ਆ। ਸਾਡੇ ਇੱਕ ਚ ਹਰਗੁਣ ਦੀਆਂ ਦਵਾਈਆਂ ਦਵਾਈਆਂ, ਇੱਕ ਚ ਇਹਦੇ ਵਿੱਚ ਇਹਦੇ ਡਾਈਪਰਸ ਵਗੈਰਾ, ਇੱਕ ਸੂਟ ਵੀ ਪਾ ਲਿਆ
ਹੂੰ
ਇਹਨੂੰ ਭੁੱਖ ਵੀ ਲੱਗੀ ਹੋਣੀ ਹੈ ਜੈਸਮੀਨ, ਪਲਾਤਾ।
ਕਈ ਵਾਰ। ਹੁਣ ਪਿਲਾਇਆ ਦੁੱਧ, ਜਦ ਕੱਪੜੇ ਚੇਂਜ ਕਰੇ ਤੇ ਪਹਿਲਾਂ ਦੁੱਧ ਹੀ ਪਿਲਾਇਆ ਇਹਨੂੰ।
ਅੱਛਾ ਅੱਛਾ।
ਫੇਰ ਦੇਖ ਲਓ ਚਾਹ ਪੱਤੀ ਵੀ ਲੈ ਲਈ, ਚੀਨੀ ਵੀ ਲੈ ਲਈ, ਸੁੱਕਾ ਦੁੱਧ ਹੈਗਾ ਹੀ ਹਰਗੁਣ ਵਾਲਾ, ਠੀਕ ਹੈ।
ਹੂੰ ਹੂੰ ਠੀਕ ਆ। ਹੂੰ
ਤੇ ਚਮਚੇ ਵੀ ਲੈ ਲਏ, ਕੌਲੀਆਂ ਵੀ ਲੈ ਲਏ, ਗਲਾਸ ਵੀ ਲੈ ਲਏ ਚਾਹ ਬਣਾਉਣ ਨੂੰ। ਇੱਕ ਚਾਹ ਵਾਲਾ ਪਤੀਲਾ ਰਹਿ ਗਿਆ ਲੈਣ ਨੂੰ।
ले लो।
ਦੀਦੀ ਕਿਵੇਂ ਦੇਖਦੇ ਆ।
ਇਹ ਇਹਨੇ ਰਸੋਈ ਸਾਰੀ ਨਾਲੇ ਚੱਕ ਲਈ।
ਮਸਾਲੇ ਵੀ ਲੈ ਲਏ ਸਾਰੇ ਹੀ।
ਹਾਂ ਅੱਛਾ,
ਤੁਸੀਂ ਕੀ ਕਹਿਣ ਲੱਗੇ ਤੇ?
ਮੈਂ ਪਾਣੀ ਦੀ ਬੋਤਲ ਭਰ ਲਈ ਇੱਕ।
ਚੱਲੇ ਨਾ। ਹਾਂ ਹੈਗੀ ਗਰਮ ਪਾਣੀ ਦੀ ਬੋਤਲ ਭਰੀ ਹੋਈ ਆ,
ਪਾਣੀ ਦੀ ਬੋਤਲ ਆ ਨਹੀਂ, ਇੱਕ ਠੰਡੇ ਪਾਣੀ ਵੀ ਦੀ ਵੀ ਲੈ ਜੂਗੇ, ਨਾਰਮਲ ਪਾਣੀ।
ਨਾਰਮਲ ਪਾਣੀ ਦੀ ਹੈ ਨਾ,
ਹਾਂ
ਹਾਂ
ਉਹ ਵੀ ਭਰ ਲੈਂਦੀ ਆ ਮੈਂ।
ਹਾਂ, ਉਹ ਉਦੋਂ ਵੀ ਤਾਂ ਲੈ ਲੈ ਬਾਲਟੀ, ਬੜੀ ਬੋਤਲ।
ਤੇ ਰੈਸਪੀ ਰੈਸਪੀਆਂ ਤਾਂ ਹੀ ਬਣੂਗੀਆਂ ਫਿਰ ਜੇ ਪਾਣੀ ਵਾਲੀ ਆਈਟਮ ਹੋਈ ਕੋਈ।
पानी खत्म हो लूंगा।
ਨੀ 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 ਨੀ
ਹਾਂ ਤੇ ਲੱਡੂ ਸਾਡਾ ਭਾਈ ਆਪਣੀ ਦਾਦੀ ਦੀ ਗੋਦੀ ਚ ਲੈ ਰਿਹਾ ਨਜ਼ਾਰੇ।
ਨੀ ਨੀ।
ਹੈ ਕਾਂਟੋ ਆ ਸਾਡੀ ਕਾਂਟੋ ਇਹ।
ਕਾਂਟ ਦੇ ਲੈ ਟੋਪੀ ਤਾਰਤੀ, ਉਹ ਚੁੱਪ ਆ।
ਹੁਣ ਚੁੱਪ ਆ। ਹਾਂ ਟੋਪੀ ਤੇ ਕਾਣਤ ਦੀ ਆ ਥੋੜੀ ਜੀ।
ਹੋਰ ਬਿੰਡੀ ਜੀ
ਹਾਂ
ਹਰੇਕ ਨਿਆਣਾ ਕਣਕ ਦਾ ਹੀ ਹੈ ਟੋਪੀ ਦੇ ਵੈਸੇ।
ਫਿਰ ਐ ਹੁੰਦਾ ਨਿੱਕੇ ਟੋਪੀ ਨਹੀਂ ਦਊਂਗੇ ਤਾਂ ਠੰਡ
ਹਰੇਕ ਹੀ ਕਾਣਤ ਦਾ, ਸਹੀ ਗੱਲ।
ਨਹੀਂ ਲੰਦੇ ਤਾਂ ਹਾਂ
ਲੱਗਦੀ ਉਹ। ਹੋਰ
ਹੂੰ
ਦੰ- ਦੇਣੀ ਤਾਂ ਪੈਂਦੀ ਹੈ, ਪਰ ਨਿਆਣਾ ਕਣਕ ਦਾ ਹੀ ਹੈ।
ਹਾਂ, ਕਾਂਤ ਦਾ ਹੀ ਨਿਆਣਾ। ਹੋਰ
ਇਹ ਤਾਂ ਹੈ।
ਨੂਰ ਵੀ ਤਾਂ ਏਦਾਂ ਹੀ ਕਰੇ ਕਰਦੀ ਸੀ।
ਹੂੰ
ਆਹ ਨੂਰ ਵੀ ਕਰਦੀ ਹੁੰਦੀ ਸੀ, ਪਰ
ਹਾਂ,
ਸਹੀ ਗੱਲ।
ਲੱਗ ਗਈ ਫਿਰ ਲੈਣ ਹੁਣ ਹੁਣ ਦੇ ਲੈ ਲੈਂਦੇ ਨਿਆਣੇ।
ਜ਼ਿਆਦਾ ਠੰਡਾ ਵਿੱਚ ਨਿਆਣਾ ਲੈ ਲੈਂਦਾ ਹੈ, ਜਿਵੇਂ ਹਜੇ ਨਾਰਮਲ ਜੀ ਹੈ ਨਾ, ਫਿਰ ਇਹਦੇ ਵਿੱਚ ਨਿਆਣਾ ਘੱਟ ਲੈਂਦਾ।
ਮੂੰਹ
ਘੱਟ ਲੰਦਾ, ਇਹ ਹੈ ਗੱਲ।
ਬਾਲ ਦੇਖ ਲੈ,
ਵਾਲ ਬਹੁਤ ਆ, ਐਨ ਦੇਖ ਲੈ ਸਿਰ ਭਰਿਆ ਪਿਆ ਕਾਲੇ।
ਗੁੱਸਾ ਕਰੀ ਮੇਰੇ ਬਾਲ ਨੂੰ ਕੁਝ ਵੀ ਕਹੋ
ਤੇ ਜੇ ਸਿੱਕਰੀ ਜੀ ਆਈ ਫੇਰ ਉਤਰੂੰਗੇ।
ਹਾਂ
ਨਾ। ਸਿੱਕਰੀ ਆਈ ਤਾਂ ਹੈ ਨਹੀਂ ਨਿੱਕੇ, ਹੁਣ ਤੇ ਆ ਜਾਂਦੀ ਆ।
ਇਹਦੇ ਨਹੀਂ ਇਹਦੇ ਨਹੀਂ ਦੀਦੀ ਆਈ ਸਿੱਕਰੀ ਜੀ। ਇਹ ਮੈਨੂੰ ਲੱਗਦਾ ਕੁਦਰਤੀਆਂ ਚ ਪਤਾ ਨਹੀਂ ਵਾਲ ਜ਼ਿਆਦਾ ਕਰਕੇ ਨਹੀਂ ਆਈ।
ਨਹੀਂ ਨਹੀਂ, ਆਉਂਦੀ
ਹੂੰ
ਆ ਕਿਆ ਪਤਾ ਲੇਟ ਹੀ ਆਵੇ।
ਆਉਂਗੀ ਲੇਟ ਆਂਦੀ ਆਉਂਗੀ।
ਹੋਰ ਦੱਸੋ ਕਿਆ ਕੁਛ ਦੱਸੋ ਮੈਨੂੰ ਹੋਰ।
ਅੱਛਾ, ਹੋਰ
ਆਇਲ ਆਪਾਂ ਨੇ ਜਾਂਦੇ ਜਾਂਦੇ ਲੈਣਾ ਹੈ, ਸਬਜ਼ੀਆਂ ਵੀ ਦੋ ਕੁ ਜਾਂਦੇ ਜਾਂਦੇ ਲੈਣੀਆਂ,
ਬਸ ਠੀਕ ਆ, ਠੀਕ ਆ।
ਫਿਰ ਲੈ ਲਓ।
ਕੋਰਨ ਫਲੋਰ ਵੀ ਲੈਣਾ।
ਇੱਕ ਵਾਰ ਜਦ ਮਨਾਲੀ ਨੂੰ ਗਏ ਤੇ ਭਾਈ ਸਰੋਂ ਦੇ ਤੇਲ ਦੀ ਬੋਤਲ ਭੁੱਲ ਗਏ ਉੱਥੇ ਤੇ, ਸਾਲੀ ਦੋ ਸੌ ਦੀ ਮਿਲੀ
ਹੂੰ।
ਦੱਸ।
ਦਸ।
ਇੱਕ ਲੀਟਰ ਦੀ, ਇੰਨੀ ਮਹਿੰਗੀ ਮਿਲੀ।
ਹਾਂ।
ਮਹਾ ਯਾਰ ਹੱਦ ਹੋ ਗਈ। ਪਹਿਲਾਂ ਤਾਂ ਮਿਲੀ ਹੋਣੀ ਕਈ ਦੁਕਾਨਾਂ ਪਰ, ਉੱਥੇ ਚਾਹ ਚੂ ਵਾਲੀਆਂ ਤੀਆਂ, ਕਰਿਆਨੇ ਵਾਲੀ ਤਾਂ ਇੱਕੋ ਫੇਰ ਇੱਕ ਘਰ ਜੇ ਮੈਂ ਕਰੀਬੀ ਦੀ ਖਾਸੀ ਦੂਰ ਤੁਰਨਾ ਪਿਆ ਮੈਨੂੰ, ਤਾਂ ਉੱਥੇ ਦੇ ਲੈ ਕੇ ਆਇਆ।
ਹੂੰ। ਦਸ।
ਇਹ ਮਿਲਦੇ ਵੀ ਨਹੀਂ ਹੈਗੇ।
ਪਹਾੜੀ ਏਰੀਏ 'ਚ ਸਮਾਨ ਸਾਰਾ ਹੀ ਮਹਿੰਗਾ ਹੋ ਜਾਂਦਾ,
ਆ
ਜਾਂ ਤੇਲ ਘਰਾਂ ਤੇ ਲੈ ਲੈਂਦੇ।
ਉਹ ਲਿਜਾਣਾ ਹੀ ਭੁੱਲ ਗਏ।
ਨਹੀਂ ਕਹਿ
ਉਰੇ ਤੇ ਲੈ ਲਓ ਤੇਲ ਹੁਣ,
ਤੇਲ ਤਾਂ ਹੁਣ ਉਰੇ ਤੇ ਆਹੋ ਉਰੀ ਤੇ ਬੋਤਲ ਭਰ ਲੈਂਦੇ ਆ ਕੋਈ,
ਉਰੇ ਤੇ ਹੀ ਭਰ ਲਵੋ।
ਹੁਣ ਤੇਲ ਥੋੜਾ ਜਿਹਾ ਹੀ ਰਹਿੰਦਾ ਏ, ਥੋੜਾ ਜਿਹਾ ਹੀ ਹੈ ਤੇਲ ਹੁਣ।
ਐਨਾ ਕਿੰਨਾ ਕੁ ਲੱਗ
ਚੱਲ ਕੋਈ ਨਹੀਂ, ਉੱਥੇ ਅੱਧੇ ਲੀਟਰ ਵਾਲੀ ਬੋਤਲ ਫੜ ਲੈਂਦੇ ਜਾਂਦੇ ਜਾਂਦੇ।
ਮੈਂ ਤੇ ਹੋ
ਤੇ ਤਿਆਰੀ ਹੋ ਗਈ ਸਾਰੀ ਫਿਰ ਹੁਣ?
ਆ ਵੀ ਲੈ ਲਓ, ਆ ਵੀ ਲੈ
ਨਹੀਂ, ਇੱਕ ਰਹਿ ਗਿਆ
ਹੋ ਗਏ ਸਰ।
ਓਕੇ, ਤੇਲ ਰਹਿ ਗਿਆ,
ਤੇਲ।
ਤੇਲ ਆਇਲ ਲੈ ਲੈਂਦੇ ਥੋੜਾ।
ਚੱਲ ਕੋਈ ਨਹੀਂ ਉਹ ਲੈ ਲੈਂਦੇ ਪੁੱਤ,
ਜਸਮੀਨ ਗਿੱਲੀ ਕਾਤੇ ਆ ਇਹ?
ਮੇਰੇ ਹੱਥ ਥੋੜੇ ਜਿਹੇ ਹੋ ਗਏ ਨੇ।
ਹੱਥਾਂ ਕਰਕੇ ਲੱਗਦੀ ਗਿੱਲੀ।
ਤਾਂ ਹੀ ਮੈਂ ਕਹੀ।
ਇਹ ਹਾਂ, ਉਹ ਮਸ਼ੀਨ ਰਹਿ ਗਈ, ਕੱਦੂਕਸ ਰਹਿ ਗਿਆ, ਪਲੇਟ ਰਹਿ ਗਈ।
ਹਾਂ ਆ ਇੰਨੇ ਕਿੱਥੇ ਉੱਥੇ ਮੂਲੀ ਵਾਲੇ ਪਰੌਂਠੇ ਬਣਾ ਕੇ ਖਾਣੇ ਨੇ।
ਬਸ ਪੁੱਤ।
ਬਿੰਦੇ ਨੂੰ ਤਾਂ ਮੈਂ ਖਿਲਾ ਤੇ ਮੂਲੀਆਂ ਵਾਲੇ ਪਰੌਂਠੇ।
ਹਾਂ ਮੈਂ ਤਾਂ ਭਾਈ ਦੀਦੀ ਕੋ ਖਾਏ ਆ।
ਪੁੱਤ ਕਿੰਨੇ ਵਾਰ ਆ ਮੇਰਾ ਪੁੱਤ, ਜਿੰਨੇ ਵਾਰ ਚੀਰੀ ਚੀਰੀ।
ਤੇ ਹਾਂ ਸਮਾਨ ਬਾਕੀ ਸਾਰਾ ਭਾਈ ਹੋ ਗਿਆ ਰੈਡੀ ਹਨਾ। ਆਹ ਇੰਨੇ ਕ ਭਾਂਡੇ ਦਾ ਦੀਦੀ ਵੈਸੇ ਆਹੀ ਪਰਸ ਚ ਪੈ ਜਾਣੇ, ਐਡਾ ਦਾ ਪਰਸ ਆ।
ਹਾਂ, ਅੱਜੇ ਜੇ ਬੈਠਾ।
ਭਾਂਡਿਆਂ ਵਾਸਤੇ ਆ ਪਰਸ?
ਹਾਂਜੀ।
ਇਹ ਤਾਂ ਹਰ ਗੁਣ ਦੇ ਕੱਪੜਿਆਂ ਕੁਪੜਿਆਂ ਵਾਸਤੇ।
ਹਾਂ ਇਹ ਤਾਂ ਹੈ।
ਹੁਣ ਦੱਸੋ ਕੀ ਬੋਲਦੇ ਹੋ?
ਇਹਨੂੰ ਲਫਾਫੇ ਪਾ ਪੁੱਤ ਸਾਰੇ ਸਮਾਨ ਨੂੰ।
ਹਾਂ ਹਾਂ, ਨਹੀਂ ਮੈਂ ਹਲੇ ਦੇਖਦੀ ਫਿਰਦੀ ਆ ਵੀ ਹੋਰ ਕੁਛ ਰਹਿ ਗਿਆ। ਦੱਸੋ ਮੁੜ ਜੇ ਕੋਈ ਦਿਮਾਗ ਲੜਾਓ ਭਾਈ।
ਚਮਚ।
ਨਹੀਂ ਹੋਰ ਤਾਂ ਹੁਣ ਓਕੇ ਹੀ ਆ, ਬਾਕੀ ਹੁਣ ਦੇਖੀ ਜਾਉਂਗੇ ਜਦ ਆ ਜੇ ਕੁਛ ਭਾਈ ਇਹ ਤਾਂ ਮੌਕੇ 'ਤੇ ਪਤਾ ਲੱਗਣਾ ਵੀ ਆਹ ਚੀਜ਼ ਰਹਿ ਗਈ
ਰਸਤੇ 'ਚ ਜਾਂਦੇ ਹੋਏ ਲੈ ਲੂੰਗੇ। ਹਰਗੁਣ ਦਾ ਦੁੱਧ ਲੈ ਕੇ ਜਾਣਾ ਆਪਾਂ ਨੇ ਹੁਣ।
ਉਹ ਤੈਅ ਹੋ ਗਿਆ ਸਾਰਾ ਕੁਝ।
ਹਨਾ। ਵੈਸੇ ਤਾਂ ਚੱਲ ਸਾਰਾ ਸਮਾਨ ਹੋ ਹੀ ਗਿਆ।
ਚਲੋ ਫਿਰ
ਤੇ ਚਲੋ ਜੀ ਫੇਰ ਹੁਣ ਮਿਲਦੇ ਆ ਤੁਹਾਨੂੰ ਭਾਈ ਅੱਗੇ ਜਾ ਕੇ।
ਬੋਤਲ ਬੜੀ ਕਰ ਲਈ, ਸਾਰੀ ਬੋਤਲ ਲੈ ਲੈ ਅੰਦਰ ਤੇ ਭਰ ਲੈ ਪਾਣੀ ਦੀ।
ਦੇਖੋ ਫਿਰ ਅਸੀਂ ਦੇਖੋ ਫਿਰ ਅਸੀਂ ਕਿੱਥੇ ਚੱਲੇ ਆ।
ਇੱਥੇ ਲਫਾ
ਤੇ ਗੱਡੀ ਅਸੀਂ ਹੁਣ ਚੇਂਜ ਕਰਨੀ ਆ ਮਾਲਾਂ ਤੋਂ ਜੀ, ਗੱਡੀ ਦੂਜੀ ਚੱਕਣੀ ਆ,
ਲੈ ਮੈਂ
ਦੀਦੀ ਉਹ ਪਾਏ ਮੜ ਜੀ ਇਹਦੇ 'ਚ ਸਮਾਨ ਸਾਰਾ।
ਆਹੋ ਇਹ ਚ ਪਾ ਲਾ।
ਫੇਰ ਤੁਹਾਨੂੰ ਅੱਗੇ ਜਾ ਕੇ ਹੀ ਮਿਲਦੇ ਹਾਂ। ਇਹਦੇ 'ਚ ਪਾ ਲਾ ਦੀਦੀ ਹੁਣ ਸਮਾਨ ਸਾਰਾ।
ਚਲ
ਉੱਪਰ ਵੀ ਦੇਖ ਲਈਏ।
ਲਓ ਜੀ ਕਰੋ ਦਰਸ਼ਨ ਜਹੋੜ ਜੀ ਸਾਹਿਬ ਦੇ। ਤੇ ਹੋਰੇ ਦਰਸ਼ਨ ਕਰਨ ਆਏ ਆ ਜੀ ਜਹੋੜ ਜੀ ਸਾਹਿਬ ਦੇ ਦਰਸ਼ਨ। ਵੈਸੇ ਫੋਟੋ ਸ਼ੂਟ ਕਰਨਾ ਮਨਾ ਉਰੇ, ਚਲੋ ਫੇਰ ਵੀ ਤੁਹਾਨੂੰ ਥੋੜਾ ਜਿਹਾ ਝਲਕ ਦਿਖਾ ਦਈਏ ਮਹਾਰਾਜ ਦੀ। ਹਰਗੁਣ ਨੂੰ ਮੱਥਾ ਟਿਕਾਉਣ ਆਏ ਆ ਜੀ ਅਸੀਂ ਜਹੋੜ ਜੀ ਸਾਹਿਬ। ਤੇ ਲੱਡੂ ਨੂੰ ਸਾਡੇ ਨੂੰ, ਲੱਡੂ ਪਰ ਸਾਡਾ ਉੱਠਿਆ ਹੀ ਨਹੀਂ, ਸੁੱਤਾ ਹੀ ਪਿਆ ਜਿੱਦਾਂ।
ਹੋਰ ਰੋਣ ਲੱਗ ਗਈ ਮੈਂ ਕਰ ਦਿੱਤਾ ਭਾਈ
ਹਾਂ ਹਾਂ ਜਦੀ ਸੁੱਤੀ ਹੋ ਪਈ ਆ।
ਤਿੰਨ ਘੰਟੇ ਹੋ ਗਏ ਸੁੱਤੀ ਪਈ ਨੂੰ।
ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਰੱਖੀ ਮਾਲਕਾ। ਗੁਰਦੁਆਰਾ ਸਾਹਿਬ ਭਾਈ ਬਹੁਤ ਸ਼ਾਨਦਾਰ, ਹੁਣ ਤਾਂ ਬਿਲਡਿੰਗਾਂ ਬਹੁਤ ਸ਼ਾਨਦਾਰ, ਮਹਾਰਾਜ ਦੀ ਕਿਰਪਾ ਨਾਲ ਗੁਰਦੁਆਰਾ ਸਾਹਿਬ ਤਰੱਕੀ ਕਰ ਰਿਹਾ ਹੈ ਬਾਬੇ ਨਾਨਕ ਦੀ ਕਿਰਪਾ ਨਾਲ। ਵਾਹਿਗੁਰੂ ਵਾਹਿਗੁਰੂ। ਇੱਧਰ ਮਿਲੋ ਜੀ ਸਾਡੇ ਬੰਦੇ ਨੂੰ ਭਾਈ, ਇਹ ਵੀਰ ਸਾਡਾ।
ਸਤਿ ਸ੍ਰੀ ਅਕਾਲ ਸਾਰਿਆਂ।
ਹੁਣ ਸਾਨੂੰ ਸਮਝ ਨਹੀਂ ਲੱਗਦੀ ਵੀਰ ਕਹੀਏ ਕਿਆ ਕਹੀਏ ਰਿਸ਼ਤੇਦਾਰੀ। ਵੈਸੇ ਵੈਸੇ ਭਾਈ ਲੱਗਦੇ ਤਾਂ ਸਾਡੇ ਕਹਿ ਲਓ ਵੀ ਜੈਸਮੀਨ ਚਾਚਾ ਜੀ ਕਹਿੰਦੀ ਆ। ਤੇ ਅਸੀਂ ਇਹਨਾਂ ਨੂੰ ਫੋਨ ਕੀਤਾ ਤਾਂ ਵੀ ਜੋਹੜ ਜੀ ਸਾਹਿਬ ਭਾਈ ਅਸੀਂ ਪਹੁੰਚਣੇ ਵਾਲੇ ਆ, ਵੀ ਇਹ ਆਓ ਉਰੇ ਉਰੇ ਨੂੰ। ਪਹਿਲਾਂ ਸਾਡੀ ਸਲਾਹ ਸੀ ਵੀ ਤੁਰ ਕੇ ਉਤਰ ਜੂਗੇ ਥੱਲੇ, ਫਿਰ ਹੁਣ ਸਾਡੀ ਸਲਾਹ ਬਣ ਗਈ ਵੀ ਚੱਲ ਗੱਡੀਓ ਘੁਮਾ ਲੈਂਦੇ ਉੱਧਰ ਨੂੰ, ਸਾਨੂੰ ਉੱਧਰ ਦਾ ਰਸਤਾ ਨਹੀਂ ਪਤਾ ਕਿੱਥੇ ਦੇ ਮੋੜ ਮੋੜ ਹੋਣਾ। ਤਾਂ ਕਰਕੇ ਫਿਰ ਜੈਸਮੀਨ ਕਹਿੰਦੀ ਮੈਂ ਫੋਨ ਕਰਦੀ ਚਾਚਾ ਜੀ ਨੂੰ। ਜੈਸਮੀਨ ਚਾਚਾ ਜੀ ਪਹੁੰਚ ਗਏ ਤੇ ਹੁਣ ਫਿਰ ਪਾਈਏ ਚਾਲੇ ਭਾਈ।
ਚਾਚਾ ਜੀ ਪਹੁੰਚ ਚੁੱਕੇ ਨੇ। ਚਾਚਾ ਯਾਰ, ਚਾਚਾ ਭਾਈਆਂ ਵਰਗਾ, ਚਾਚਾ ਯਾਰਾਂ ਦੋਸਤਾਂ ਵਰਗਾ। ਚਲ ਉਹ ਤਾਂ ਚਾਚਾ ਯਾਰੇ ਹੁੰਦਾ।
ਹਾਂ, ਤੇ ਹੁਣ ਚੱਲਦੇ ਆਂ ਥੱਲੇ।
ਚਲੋ ਫਿਰ ਹੁਣ ਚੱਲਦੇ ਆ ਥੱਲੇ ਨੂੰ।
ਆ ਚੁੰਨੀ ਚੱਕ।
ਹਾਂ, ਥੱਲੇ ਵੀ ਸਾਡਾ ਮੱਥਾ ਟੇਕਣਾ ਬਹੁਤ ਜ਼ਰੂਰੀ ਹੈ ਜੀ, ਇਸ ਕਰਕੇ ਅਸੀਂ ਹੁਣ ਨੀਚੇ ਨੂੰ ਚੱਲਦੇ ਆ।
ਹਾਂ, ਉੱਥੇ ਵੀ ਭਾਈ ਅਸੀਂ ਹਾਜ਼ਰੀ ਲਵਾ ਕੇ ਜਾਣੀ ਆ।
ਤੇ ਮਾਮੀ ਰਾਈ ਸਾਰੇ ਪਹਾੜ ਉੱਥੇ ਆ ਅਹ ਪੰਜਾਬ 'ਚ ਥੱਲੇ ਮੰਮੀ ਰਾਂ ਕੋਲ, ਤੇ ਅਸੀਂ ਚਾਚੇ ਕੋਲ ਪਹੁੰਚ ਗਏ।
ਮਾਲਾ। ਹੂੰ,
ਵਿਚਾਰਾ ਕੱਲਾ ਤਾਂ ਇਹਨੂੰ ਵੀ ਕੱਲਾ ਨਾ ਫੀਲ ਹੋਵੇ।
ਅਸੀਂ ਚਾਚਾ ਜੀ ਕੋ ਪਹੁੰਚ ਗਏ। ਬਿਲਕੁਲ ਬਿਲਕੁਲ। ਤੇ ਹੁਣ ਜਾ ਕੇ ਥੱਲੇ ਕਰੀਏ ਜੀ ਦਰਸ਼ਨ। ਹਾਂ, ਦਿਖਾਓ ਹੋਏ ਚਾਚਾ ਜੀ ਸਾਨੂੰ ਰਸਤਾ ਕਿੱਧਰ ਨੂੰ ਜਾ ਹੋਣਾ। ਸਾਨੂੰ ਹੁਣ ਰਸਤਾ ਜਿਹੜਾ ਭਾਈ ਅਸੀਂ ਗੱਡੀ ਜਾਣੀ ਆ ਜਿਹਦੇ ਰਸਤੇ ਨੂੰ ਤੁਰ ਕੇ ਦਾ ਵੈਸੇ ਇੱਥੋਂ ਉਤਰ ਹੋ ਜਾਂਦਾ, ਜਿਹੜੇ ਰਸਤੇ ਤੇ ਗੱਡੀ ਜਾਣੀ ਆ ਉਹ ਨਹੀਂ ਤਾਂ ਪਤਾ। ਤੇ ਹੁਣ ਬੂਟ ਫਿਰ ਥੱਲੇ ਹੀ ਜਾ ਕੇ ਪਾ ਲਈਏ, ਚਲੋ ਨੀਚੇ ਹੀ ਜਾ ਕੇ ਪਾ ਲੈਂਦੇ ਫਿਰ। ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਹਾਂ ਪਹੁੰਚ ਗਏ ਹਰੀਪੁਰ ਸਾਹਿਬ। ਬਾਬਿਆਂ ਦੇ ਕਰਦੇ ਆ ਜੀ ਦਰਸ਼ਨ। ਸ਼ਨੀਵਾਰ ਦਾ ਦਿਨ ਹੈ ਜੀ ਅੱਜ, ਪਰ ਤੁਸੀਂ ਸੰਗਤ ਦਾ ਇਕੱਠ ਦੇਖ ਸਕਦੇ ਆ, ਗੱਡੀ ਤੇ ਗੱਡੀ, ਗੱਡੀ ਲਾਉਣ ਨੂੰ ਵੀ ਜਗ੍ਹਾ ਹੈ ਨਹੀਂ। ਉਹ ਨੀਚੇ ਤੱਕ ਐਵੇਂ ਹੀ ਗੱਡੀਆਂ ਖੜੀਆਂ ਤੇ ਮਤਲਬ ਬਹੁਤ ਜ਼ਿਆਦਾ ਸੰਗਤ ਦਾ ਇਕੱਠ ਹੈ ਜੀ ਅੱਜ ਉਰੇ। ਤੇ ਕਰਦੇ ਆ ਜੀ ਦਰਸ਼ਨ ਫਿਰ ਮਹਾਰਾਜ ਦੇ। ਉਹ ਬਾਈ ਕੁੰਡੀ ਸੋਟੇ ਉਰੇ ਵਧੀਆ ਮਿਲ ਜਾਂਦੇ ਆ, ਰੇਟ ਲਿਖਿਆ ਹੋਇਆ ਇਹਦੇ ਵਿੱਚ ਸਾਢੇ ਸੱਤ ਸੌ। ਛੋਟਾ ਤੁਹਾਨੂੰ ਤਾਂ ਵੈਸੇ ਇੱਕ ਦੋ ਜਣਿਆਂ ਦਾ ਤਾਂ ਹੋਆ ਨਾ, ਛੋਟਾ ਲੈ ਕੇ ਫਾਇਦਾ ਛੋਟਾ। ਵੀਰ ਪ੍ਰਧਾਨ ਜੀ, ਆ ਛੋਟਾ ਕੁੰਡੀ ਸੋਟਾ ਕਿੰਨੇ ਦਾ?
ਕਿਹੜੇ ਵਾਲਾ ਜੀ?
ਉਹ ਜਿਹੜਾ ਬਿਲਕੁਲ ਸਭ ਤੋਂ ਛੋਟਾ,
ਜਿਹੜਾ ਸਭ ਤੋਂ ਛੋਟਾ ਜੀ, ਕੁੰਡੀ ਕੁੰਡੀ ਆ ਸਾਢੇ ਚਾਰ ਸੌ, ਇਹ ਸਾਢੇ ਪੰਜ ਸੌ।
ਕੱਲੀ ਕੱਲੀ ਕੁੰਡੀ ਸਾਢੇ ਚਾਰ ਸੌ ਦੀ।
ਹਾਂਜੀ, ਛੋਟੀ ਕੁੰਡੀ ਸੋਟਾ ਪੰਜ ਸੌ ਰੁਪਇਆ ਦੇ ਸੌ ਰੁਪਏ ਦਾ ਸੌ।
ਅੱਛਾ, ਸੌ ਰੁਪਏ ਦਾ ਸੋਟਾ ਹੈ। ਇੱਧਰ ਵੀ ਭਾਈ ਕੁੰਡੀ ਸੋਟੇ ਪਏ ਆ। ਆਹ ਵੀ ਚੀਜ਼ ਠੀਕ ਆ ਛੋਟੀ ਜੀ। ਹੈਂ ਦੀਦੀ, ਤੂੰ ਤਾਂ ਜੇਕਰ ਹੁਣ ਘੱਟ ਚੀਜ਼ ਉਹ ਕਰਨੀ ਕਾ, ਆਹ ਇਹੋ ਜਿਹਾ ਠੀਕ ਆ ਪੱਥਰ ਵਾਲਾ।
ਮੈਂ ਤਾਂ ਕਹਿੰਦੀ ਪੱਥਰ ਵਾਲਾ ਠੀਕ ਆ।
ਹਾਂ ਹਨਾ,
ਇਹਨੂੰ ਦੇਖ ਤੇ ਪੁੱਛ ਲਓ ਕਿੱਥੇ ਆ।
ਇਹਨੂੰ ਪੁੱਛ ਲੈਂਦੇ ਆ ਕਿਆ ਰੇਟ ਆ। ਆਹ ਵਾਲਾ ਕਿ ਆਹ ਜਮੀ ਛੋਟਾ, ਇਹ ਤੇ ਵੀ ਛੋਟਾ ਇੱਕ
ਨਹੀਂ, ਉਹ ਛੋਟਾ ਜਿਹਾ, ਐਡਾ ਬੜਾ ਤਾਂ ਕਿਆ ਕਰਨਾ।
ਆਹ ਵਾਲਾ, ਇਹਨਾਂ ਪੁੱਛ ਲੈਂਦੇ। ਇਹ ਮੈਨੂੰ
ਮੈਂ ਤਾਂ ਅਦਰਕ ਵਗੈਰਾ ਹੀ ਕੁੱਟਣਾ ਹੁੰਦਾ ਮੈਂ ਕਿਆ।
ਆਹੋ ਅਦਰਕ ਉਧਰ ਕਿਸੇ ਹੋ ਜਾਂਦਾ।
ਆ ਭਾਜੀ
ਕਿੱਥੇ ਆ ਬਾਈ
ਆਇਓ ਜੀ।
ਛੋਟੂ? ਆ ਕਿੰਨੇ ਦਾ ਬੁੱਗੇ, ਪਤਾ ਕੁਛ
ਆ ਕਿੰਨੇ ਦਾ?
ਵੀਰ? ਆ ਕਿੰਨੇ ਦਾ ਜੀ?
दो सौ रुपये का। हाँ जी।
ਦੋ ਸੌ ਦਾ।
ਅਸੀਂ ਇਕੱਠੇ ਹੀ ਆ, ਕੋਈ ਗੱਲ ਨਹੀਂ।
अच्छा जी, बोलो बोलो।
ਥੋੜਾ ਜਿਹਾ ਰੇਟ ਉਦਾਂ ਚੱਕਿਆ ਬਾਈ ਇਹਨਾਂ ਨੇ ਹਨਾ,
ਹੂੰ।
छोटा सौ का, बड़ा डेढ़ सौ का।
ਪਰ ਆਏ ਆ ਵੀ ਚੱਲ ਚੀਜ਼ ਇੱਕ ਵਾਰ ਫਿਰ ਲਈ ਵੀ, ਪਰ ਹੈ ਨਾਜ਼ੁਕ ਚੀਜ਼ ਆ ਇਹ, ਨਿਆਣਿਆਂ ਤੇ ਮੜੀ ਬਚਾ ਕੇ ਰੱਖਣੀ ਪੈਣੀ ਹਨਾ।
ਉਹ ਬੜਾ ਕਿੰਨੇ ਦਾ ਪੁੱਛੀ, ਜਿਹੜਾ ਇਹਦੇ ਨਾਲ ਦਾ ਕਿ ਬੜਾ?
ਉਹ ਉਹ ਤਿੰਨ ਸੌ ਦਾ ਹੋਣਾ। ਖੜ ਜਾ ਇੱਕ ਮਿੰਟ, ਉੱਧਰ ਲੱਗ ਗਿਆ ਦਿਖਾਉਣ ਬਾਈ। ਵੀਰਾ ਜਿਹੜਾ ਇਹ ਤੇ ਬੜਾ ਏ ਥੋੜਾ ਜਿਹਾ,
वो ढाई सौ रुपये का जी।
ਉਹ ਢਾਈ ਸੌ ਦਾ, ਪੰਜਾਹ ਰੁਪਏ ਦਾ ਫਰਕ ਆ।
ਪਹਿਲੇ ਵੀ ਦੇਖ ਲੱਗੇ, ਪਹਿਲੇ ਵੀ ਦੇਖ ਲੱਗੇ।
ਹੂੰ ਇਹ ਤਾਂ ਚੀਜ਼ਾਂ ਪੁੱਤ ਅਸੀਂ ਪਹਿਲੀ ਵਾਰ ਹੀ ਲੱਗੇ ਰਹੇ ਨਾ।
ਕਿਹੜਾ ਦੀ ਹਾਂ ਠੀਕ ਆ, ਮੈਂ ਕਹਿੰਦੀ ਫਿਰ ਉਹਨਾਂ ਪੰਜਾਹ ਦਾ ਹੀ ਫਰਕ ਆ ਹਨਾ,
ਉਹ ਫਿਰ ਤਾਂ ਉਹ ਠੀਕ ਆ। ਹਾਂ, ਜੇ ਥੋੜੀ ਚੀਜ਼ ਵੱਧ ਵੀ ਹੋ ਜੇ ਕਰੂੰਗੇ ਪੰਜਾਹ ਰੁਪਏ ਦਾ ਉਹ ਹੀ ਠੀਕ ਆ ਫਿਰ, ਪੰਜਾਹ ਦਾ ਹੀ ਫਰਕ ਆ।
ਪੰਜਾਹ ਦਾ ਹੀ ਫਰਕ।
ਠੀਕ ਨੇ।
ਅੱਬਾ ਕਿਆ ਲਗਾ ਲਾ?
ਮੰਮਾ।
ਹਾਂ
ਪੌਣੇ
ਮੈਂ ਕਿਆ ਲਗਾ ਲਾ?
ਉਹ ਕਿਆ ਲੱਗੇ ਵੀ ਉੱਧਰ ਦੇਖਣ,
ਤੇਲ ਵਗੈਰਾ ਜਿੱਥੇ ਨੂੰ ਵੀ ਜਾਣਾ ਮੈਂ ਟੋਕਰੀ ਚੱਕੂਗੀ।
ਹੂੰ, ਆਓ ਲੈ ਵੀ ਸਭ।
ਆਉਣਾ ਬਹੁਤ ਔਖੀ ਹੋਣਾ ਖਰਾਬ ਆ।
ਕਿਆ ਸਲਾਹਾਂ ਕਰੀ ਜਾਂਦੀਆਂ,
ਇਹਦੇ ਵਿੱਚ ਨਹੀਂ ਜੀ ਆਉਣੀ ਹੈਗੀ, ਆਉਣੀ ਇਹਦੇ ਵਿੱਚ ਹੀ ਆ ਜੀ।
ਕਿਆ ਸਲਾਹਾਂ ਕਰੀ ਜਾਂਦੀਆਂ ਭਾਈ?
ਅਸੀਂ ਸਮਾਨ ਖਰੀਦੀਆਂ ਹੁਣ,
ਹਾਂ,
ਅਸੀਂ ਆਪਣੀ ਸ਼ਾਪਿੰਗ ਕਰ ਲਈਏ,
ਸ਼ੋਪਿੰਗ ਕਰਨੀ।
ਸ਼ਾਪਿੰਗ ਹੈ।
ਸਾਨੂੰ ਹੋਰ ਪਿਕਨਿਕ ਨੂੰ ਵੀ ਜਾਣਾ ਪੈ ਸਕਦਾ, ਇਸ ਕਰਕੇ ਅਸੀਂ ਟੋਕਰੀ ਲਿੱਤੀ ਆ।
ਹੂੰ,
ਅੱਛਾ, ਟੋਕਰੀ ਜ਼ਿਆਦਾ ਬੜੀ ਨਹੀਂ ਇਹ?
ਐਡੀ ਬੜੀ ਟੋਕਰੀ।
ਨਹੀਂ ਨਹੀਂ, ਠੀਕ ਠੀਕ ਆ।
ਟੋਕਰੀ ਵੈਸੇ ਘਰਾਂ ਹੈਗੀ ਤਾਂ ਹੈਗੀ ਆਪਣੇ ਕੋਲ, ਤੂੰ ਦੀਆਂ ਛੇਟੀਆਂ
ਨਹੀਂ ਹੈਗੀ ਜੀ।
ਕਿੰਨੇ ਦੀ?
ਦੀ ਬਣੀ ਵੀ।
ਆਹ ਦੇ ਗੁਲਾਬੀ। ਕਿੰਨੇ ਦੀ ਟੋਕਰੀ ਹੈ?
ਭਾਜੀ ਸਹੀ ਸਹੀ ਲਾ ਲਿਓ, ਤਿੰਨ ਚਾਰ ਚੀਜ਼ਾਂ ਲੈ ਚੱਲਿਓ।
ये एक सौ बीस रुपये की है टोकरी जी।
ਬੱਲੇ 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 ਬੱਲੇ।
ਬੱਲੇ, ਆਹ ਬੜੀ।
ਆਹ ਵਾਲੀ, ਆਹ ਵਾਲੀ।
बड़ी होगी जी, बड़ा रेट होएगा उसका। वो एक सौ
ਉਹ
ਆਹ ਆਹ
अस्सी रुपये की है।
ਇਹਦਾ ਕੀ ਪ੍ਰਾਈਸ ਹੈ ਭਾਜੀ?
ये टूटा हुआ है जी।
ਇਹ ਟੁੱਟਿਆ ਵਾ
ਆਹ ਫਿਰ
ये तो सेम ही है जी आपके ਉਹਦੇ ਥੱਲੇ ਵਾਲੀ ਸੌ ਰੁਪਏ ਦੀ ਹੈ।
ਅੱਛਾ
ਰੇਟ ਵੈਸੇ ਥੋੜਾ ਜਿਹਾ ਇਹਨਾਂ ਦਾ ਜੀ, ਹਰੇਕ ਚੀਜ਼ ਦਾ ਹੀ ਜ਼ਿਆਦਾ ਹਨਾ।
ਹਾਂ ਤਾਂ ਹੈ ਨਾ।
ਇਹੀ ਚੀਜ਼ ਰੋਪੜ ਮੈਂ ਕਹਿੰਦਾ ਜੇ ਜ਼ਿਆਦਾ ਨਹੀਂ, ਪਲਾਸਟਿਕ ਆ ਇਹ ਤਾਂ ਕੁਛ ਵੀ ਨਹੀਂ। ਇਹੀ ਚੀਜ਼ ਜ਼ਿਆਦਾ ਨਹੀਂ, ਸੌ ਕੁ ਰੁਪਏ ਦੀ ਚੀਜ਼।
ਚਾ ਫਿਰ ਐਂ ਕਰੋ, ਮੈਨੂੰ ਬਾਲਟੀ ਦਵਾ ਦਿਓ, ਮੈਂ ਦੁੱਧ ਚੋ ਲਿਆ ਕਰੂੰਗੀ।
ਹੂੰ
ਹਾਂ, ਕਿੰਨੀਆਂ ਮੈਸਾਂ ਲਾਉਂਗਾ ਇਹਦੇ ਚ?
ਦੇਖ ਲਓ ਥੱਲੇ।
ਬੱਲੇ ਬੱਲੇ ਬੱਲੇ,
ਇਹਦੇ ਚਾਰ ਦੂਆਂ ਤਿੰਨ ਚਾਰ ਕੁ ਦਿੱਤਾ ਹੀ ਜਾਊਗਾ।
ਹੈਂ?
ਉਹ ਐਡੀਆਂ ਐਡੀਆਂ ਬਾਲਟੀਆਂ ਦੱਸ।
ਮੈਂ ਕਿਹਾ ਕਿਤੇ ਸੱਚੀ ਉਹ ਕਹਿੰਦੀ ਆ ਬਾਲਟੀ ਦਵਾ ਦੋ।
ਮੈਂ ਕਹਿੰਦੀ ਆ ਜਾਣਾ ਚਾਰ ਪੰਜ ਮੈਂ ਦਾ।
ਚਾਰ ਪੰਜ ਮੈਸਾਂ ਦਾ ਇੱਕ ਢੋਲ ਭਰ ਦੇਣਾ।
ਗਿਨੇ ਗਿੰਨੀ ਕਿੱਥੇ ਆ?
ਮੰਮਾ
ਉਹਨੇ ਡਰ ਜਾਣਾ, ਰਹਿਣ ਦੋ।
ਉਹ ਪਹਿਲਾਂ ਹੀ ਕਹੀ ਜਾਂਦੀ ਆ ਜੱਦੀ ਉੱਤੇ ਤੇ ਹਰੀ ਜੋੜ ਜੀ ਸਾਹਿਬ ਤੇ ਆਈ ਆ।
ਮਾਮਾ ਬੁਲਾਉਂਦਾ।
ਮੈਨੂੰ ਪਰਸ ਦਵਾ ਦਿਓ ਸਾਰੇ ਜਾਣੇ, ਸੌ ਸੌ ਰੁਪਏ ਦੇ।
ਗਿਨੇ ਓਏ
ਨਹੀਂ
ਲੈਣਾ
ਬਾਗੀ ਨਾ ਆ ਜਾਵੇ।
ਬਾਗ ਨਾ ਆ ਜਾਵੇ ਕਹਿੰਦੀ। ਮੰਮੀ ਕਿਆ ਲੈ ਰਹੀ ਆ ਭਾਈ ਅੰਦਰ? ਲਓ ਜੀ ਦੁਕਾਨ ਮਾ ਹੋ ਗਈ ਐਂਟਰੀ। ਉਰੇ ਜਿਹੜਾ ਬੰਦਾ ਨਿਆਣੇ ਲੈ ਕੇ ਵੜ ਗਿਆ, ਨਿਆਣੇ ਕਿੱਥੇ ਨਿਕਲਣ ਦੇ ਦੂੰਗੇ ਉਰੇ ਦੇ ਮਾਂ ਬਾਪ ਨੂੰ।
ਆ ਘੋਟਣਾ ਕਿੰਨੇ ਦਾ?
ਘੋਟਣ ਬੱਲੇ ਬੱਲੇ ਖਾਸਾ ਬੜਾ ਇਹ ਵੀ
ये सौ रुपये का छोटा, अस्सी रुपये का इससे।
ਇਹ ਸੌ ਦਾ ਹੈ।
ਕਿੰਨਾ ਵੱਡਾ।
ਛੋਟਾ ਕਿਹੜਾ ਤੇ?
ਤੇ ਛੋਟਾ ਹਾਂ ਅੱਸੀ ਦਾ।
ਅੱਛਾ ਆਹ ਛੋਟਾ ਜਿਹਾ ਨਾ। ਮੈਂ ਕਹਿੰਦਾ ਜੀ ਉਹ ਠੀਕ ਰਹੂੰਗਾ ਛੋਟਾ ਘਮਾਉਣ ਘਮਾਉਣ ਨੂੰ ਕਿਆ ਠੀਕ ਆ।
ਆ ਵੀ ਲਈ ਕਿਆ ਦੇਖੀ ਮਾੜੀ।
ਇਹ ਕਈ ਵਾਰ ਕੁਝ ਹੋਰ ਕਰਨ ਨਹੀਂ,
ਸੌ ਰੱਸੀ ਵੀਹ ਰੁਪਏ ਦਾ ਫਰਕ ਹੈ।
ਆਹੋ ਪਰ ਫਰਕ ਤਾਂ
ਕਈ ਵਾਰ ਕੁਝ ਹੋਰ ਕਰਨ ਦੇ ਵੀ ਕੰਮ ਆ ਜਾਂਦਾ।
ਆਹਾਂ।
ਨਾ ਹੋਰ ਤਾਂ ਨਹੀਂ, ਉਹ ਏਦਾਂ ਦਾ ਵੀ ਫਿਰ ਨਾ ਕਈ ਵਾਰ ਉਹ ਹੋ ਜਾਂਦਾ।
ਹੋਰ ਨਿੱਕੇ ਦੇਖੀ ਮਾੜੀ ਦੂਈ ਆ।
ਕਿਆ
ਮੰਮਾ ਮੰਮਾ ਜੀ ਦੇਖਿਓ,
ਠੀਕ ਹੈ ਜੀ, ਚੁੱਭ ਰਹੇ ਦੋ ਲੈ ਲੈਣੇ।
ਹੂੰ, ਨਾਈਸ।
ਵਾਹ
ਆਹ ਬੜੀ ਲੱਗਦੀ ਮੈਨੂੰ।
ਤਾਂ ਲੈਣਾ ਪੁੱਤ, ਲੈ ਲਾ ਕੁਛ। ਕਿਆ ਲੈਣਾ ਹੈ?
ਤੂੰ ਲੈ ਲੈ ਜੋ ਲੈਣਾ।
ਆਹ ਕਲਰ ਲੈ ਲਈ। ਚਲਾ ਦੋ ਵੀ ਠੀਕ ਆ।
ਮੰਮਾ ਮਨਾ ਕਰਦੇ।
ਕਾਂ ਤੇ ਮਨਾ ਕਰਦੇ, ਅਸੀਂ ਦਵਾਉਣੇ ਆ ਚੱਲੇ।
ਨਹੀਂ ਲੈ ਲਾ ਲੈ ਲਾ ਲੈ ਕਿਆ ਲੈਣਾ ਕੋਈ ਨਾ, ਮੈਂ ਦਵਾਉਂਦਾ ਤੈਨੂੰ, ਲੈ ਲਾ।
ਹੂੰ
ਲੈ ਲਾ।
ਤੂੰ ਮੰਮਾ ਨੂੰ ਕਿਉਂ ਦੇਖਦੀ ਐ?
ਉਹਦੇ ਪਾਪਾ ਦੇ ਕੋਲ ਲਾ ਕੇ ਕਲਾਸ ਹੀ ਲਗਾ ਲਵੇ।
ਤੂੰ ਕਿਤੇ ਪਾਪਾ ਕੋਲ ਜਾ ਕੇ ਕਲਾਸ ਹੀ ਲਗਵਾ ਲਵੇ। ਕੋਈ ਨਹੀਂ ਕੁਛ ਕਹਿਣਾ।
ਲੈ ਲੈ ਜੋ ਲੈਣਾ ਪੁੱਤ, ਮਾਮਾ ਲਗਾ ਦਿੰਦਾ।
ਲੈ ਲਾ ਲੈ ਲਾ ਪੁੱਤ ਕੋਈ ਨਾ।
ਪਾ- ਦੀਦੀ ਨੇ ਕਿੰਨੀ ਡਰਾ ਕੇ ਰੱਖੀ ਵੀ ਕੁੜੀ ਖੜ ਜਾ ਤੈਨੂੰ।
ਉਹ ਨਹੀਂ
ਮਾਂ ਨਾਨਕਿਆਂ ਦੀ ਜ਼ਿਆਦਾ, ਨਾਨਕਿਆਂ ਦੀ ਜ਼ਿਆਦਾ ਹੁੰਦੀਆਂ ਇਹਦੀਆਂ ਕੁੜੀਆਂ।
ਡਰਾਉਣੇ ਪੈਂਦੇ, ਡਰਾਉਣੇ ਪੈਂਦੇ ਆ। ਨਾ ਨਹੀਂ, ਨਿਆਣੇ ਨੂੰ ਡਰਾ ਕੇ ਵੀ ਰੱਖਣਾ ਚਾਹੀਦਾ,
ਨਹੀਂ ਚੱਲ ਮਾੜਾ ਮੋਟਾ ਹਾਂ ਨਿਆਣ ਨਿਆ
ਉਹ ਹੈ ਕਿਤੇ
ਡਰ
ਆ ਦੇਖਿਓ,
ਚਾਹੀਦਾ ਵੀ ਆ,
ਹੋਣਾ ਚਾਹੀਦਾ ਨਿਆਣੇ ਨੂੰ।
ਹੂੰ
ਦੋਨੇ ਚੀਜ਼ਾਂ ਹੋਣੀਆਂ ਚਾਹੀਦੀਆਂ।
ਏਦਾਂ ਦੱਬ ਕੇ ਅੱਗੇ ਕਰ।
ਨੌ ਕੱਟਣੀ ਤਾਂ ਨੀ ਲੈਣੀ
ਇੱਧਰ ਨੂੰ ਆ ਪੁੱਤ, ਇੱਧਰ ਨੂੰ ਲੈ ਲਾ
ਨੇਲ ਕਟਰ ਹੈਗੇ ਆ ਜੀ।
ਹੈਗੀ ਆ।
ਹੈ, ਇੱਕ ਹੋਰ ਲੈ ਹੀ
ਛੋਟੀ
ਲੈ ਲਓ ਇੱਕ।
ਲਓ ਮੈਂ ਕਹਿੰਦੀ ਜੀ।
ਛੋਟੀ ਲੈ ਲਓ ਇੱਕ ਬੱਚੇ ਵਾਲੀ।
ਗੀਨਾ ਕਿਆ ਲੱਗਿਆ ਵਾ ਦੇਖਣ ਸਾਡਾ।
ਆਹ ਛੋਟੀ ਲੈਣੀ ਕਿ ਬੜੀ ਲੈਣੀ ਹੈ?
ਬੜੀ ਮੰਮੀ ਆ ਤਾਂ ਜਮਾ ਹੀ ਛੋਟੀ ਆ, ਉਹ ਤਾਂ ਜਮਾ ਹੀ ਛੋਟੀ ਆ।
ਨਹੀਂ, ਇਸ ਤੋਂ ਬੜੀ ਲੈ ਲਓ ਜੀ, ਇਹਨਾਂ ਦੇ ਨੇਲ ਨਹੀਂ ਆਉਂਦੇ ਰਵਿੰਦਰ ਦੇ।
ਦੇਖ ਲੈ ਕਿਹੜੀ ਲੈਣੀ, ਨੀ ਕਿ ਦੇਖੀ ਭਾਈ। ਮੈਂ ਤਾਂ ਹਰਗੁਣ ਚੱਕੀ ਵੀ ਆ ਫੜ, ਆ ਵੀ ਫੜ ਲੈ, ਲੈ ਵਿੱਚੇ ਪੈਸੇ ਦੇਣੇ ਫਿਰ।
ਦੇਖ ਲਓ ਮੰਮੀ ਨੇ ਤਾਂ ਸੂਈਆਂ ਲੈ ਲਈਆਂ ਹੈ।
ਮੈਂ ਤਾਂ ਦੋ ਲੈ ਲਈ।
ਹਾਂ
ਮੇਰਾ ਹਰਗੁਣ ਸੋਹਣਾ ਦਾ
ਉਹ ਕਿਆ ਲਿਆ ਪਿੰਜਰਾ?
ਜਰਾ ਲਿਆਏ, ਮੈਂ ਕਿਹਾ ਹੋਰ ਲੈ ਲਈ ਇੱਕ।
ਹਾਂਜੀ, ਪਿੰਜਰਾ ਵੀ ਲਿੱਤਾ।
ਚਾਹੇ ਆਹ ਲੈ ਲਓ ਚਾਹੇ ਆਹ ਲੈ ਲਓ।
ਠੀਕ ਆ ਦੇਖ ਲਓ। ਉਹ ਦੀਦੀ ਆ ਇਹਦਾ ਕੋਈ ਫਾਇਦਾ ਨਹੀਂ ਕਬਰ ਜਿਹੀ ਵਾਲੀ ਦਾ, ਉਹ ਪਰਲੀ ਉਹ ਲੈ ਲਾ, ਇਹਦਾ ਖੁੱਲ ਜਾਂਦਾ ਜਦੇ ਪਹਿਲਾਂ ਲਈਆਂ ਕਈ ਵਾਰ।
ਹਾਂ, ਸਿੱਪਲੇ ਲੈ ਲਾ। ਨਾ
ਤੇ ਨੇਲ ਕਟਰ ਹੋ ਗਿਆ।
ਕੁਛ ਮਿਲਦਾ ਹੀ ਨਹੀਂ।
ਤੇ
ਦੇਖੋ ਹੁਣ
ਜਿੰਨੇ ਪੁੱਤ
ਇਹਦਾ ਕੀ ਪ੍ਰਾਈਸ ਹੈ ਇਹਦਾ? ਇਹਦਾ ਕੀ ਪ੍ਰਾਈਸ ਹੈ ਜੀ?
डेढ़ सौ रुपये एक्रेलिक मार्कर है जी।
ਇਹ ਮੈਨੂੰ ਚਾਹੀਦੇ ਆ, ਕਰਨ ਨੂੰ ਲੈ ਕੇ ਜਾਣਾ ਹੈ।
ਠੀਕ ਹੈ ਇਹ
ਹੂੰ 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 ਹੂੰ
ਇੱਥੇ ਤੇ ਲੈ ਲੈਂਦੇ, ਬਥੇਰਾ ਸਮਾਨ ਪਿਆ।
ਦੇਖ ਲੈ ਦੇਖ ਲੈ ਕਿਆ ਲੈਣਾ।
ਤੂੰ ਲੈ ਪੁੱਤ।
ये है जी सौ रुपये की
ਹਮ, ਮੈਨੂੰ ਮਗਰਾਈ ਨਾ ਦਿਓ।
तो डेढ़ सौ रुपये।
ਹਰਗੁਣ।
ਕਿਆ
ਇਹ?
ਕਾਏ ਪੁੱਤ ਕਾਏ।
ਮੈਂ ਤਾਂ ਆਪ ਉਹੀ ਤੇ ਹੈ ਕਿ ਕਿ ਦੱਸ ਤਾਂ ਸਹੀ।
ਕਲਰ ਕਲਰ ਲੱਗਦੇ ਮੈਨੂੰ ਤਾਂ ਕਲਰ।
ਕਲਰ ਵੀ ਨਹੀਂ ਹੈਗੇ ਇਹ, ਹੈ ਕਿ
ਪੇਂਟ ਕਲਰ ਨਹੀਂ
ਐਕ੍ਰੈਲਿਕ ਮਾਰਕਰ ਹੈ ਜੀ,
ਉਹ ਨਹੀਂ ਪੁੱਤ।
ਨਹੀਂ ਆਹ।
ਮਾਰਕਰ ਕਿਹੜੀ ਆ? ਇਹਦਾ ਸਟੈਂਪ ਹੈ ਜੀ।
ਅੱਛਾ, ਸਟੈਂਪਾਂ ਸਟੈਂਪਾਂ ਤਾਂ ਕਿਆ ਕਰਨੀ ਪੁੱਤ ਤੈਂ?
ਸਟੈਂਪਾਂ ਕਿਆ ਕਰਨੀਆਂ ਪੁੱਤ,
ਸੌ ਰੁਪਏ ਦਾ ਲੈਦਰ ਆ ਜਾਏਗਾ, ਲੈਦਰ ਟੱਚ ਹੁੰਦਾ ਹੈ ਜੀ,
ਨੇਲਸ ਆ ਇਹ। ਇਹ ਕਲਰ ਇਹੀ ਲੈ ਲਾ।
ਆ ਲੈ ਲਵਾਂ।
ਲੈ ਉਰਾ।
ਦੇ ਲਓ।
ਹਾਂ,
ਲੈ ਲਾ, ਇਹ ਲੈ ਲਾ।
ਜੋ ਅਸਲੀ ਲੈਦਰ ਤੋਂ ਕਾਫੀ ਉੱਪਰ ਜਾ ਕੇ ਆਉਂਦੇ ਆ।
ਕਿੰਨੇ ਦੀ ਆ? ਹਾਂ, ਕਿੰਨੇ ਦੀ ਆ?
ਪਿੱਛੇ ਪੇਜ
ਇਹ ਏਦਾਂ ਚੱਲਦੀ ਮੰਮੀ।
ਮੈਨੂੰ ਪਤਾ ਹੈ ਨੂਰ ਨੂੰ ਦੇਣੇ ਨੂੰ ਆਦੀ ਨੂਰ ਨੂੰ ਦੇਣੇ ਵੀ ਠੀਕ ਆ।
ਮੰਮੀ, ਕਿੰਨੀ ਅਜੀਬ ਲੱਗਦੀ ਆ।
ਨੂਰ ਵਾਸਤੇ ਲੈ ਲਾ।
ਕਿੰਨੇ ਦੀ ਹੈ, ਦੇਖਿਓ ਤਾਂ।
ਨੂਰ ਨੇ ਤਾਂ ਖਿਲਾਰ ਦੇਣੇ ਤੇ ਫੰਗ ਜੇ ਜਦੇ।
ਭਾਜੀ, ਇਹਦਾ ਕੀ ਪ੍ਰਾਈਸ ਹੈ?
ਅੱਸੀ ਰੁਪਏ ਕੀ ਜੀ।
ਹਾਂ, ਕਿੰਨੇ ਦੀ?
ਅੱਸੀ ਰੁਪਏ ਦੀ।
ਅੱਸੀ ਦੀ।
ਪੰਜਾਹ ਰੁਪਏ ਦੀ।
ਟੰਗ ਲੈ ਭਾਈ।
ਉਹ ਮੰਮੀ, ਇਹ ਚੀਜ਼ ਪਤਾ ਕਿਆ ਹੈ, ਲੈਣ ਦਾ ਲੈ ਲਈਏ ਉਹਨੇ, ਪਰ ਇਹਦੇ ਫੰਗ ਜੇ ਜਦੇ ਪੱਟ ਦੇਣੇ ਨੂਰ ਨੇ।
ਇਹ ਗੱਲ ਤਾਂ ਹੈ।
ਹਾਂ।
ਚਲੋ ਫਿਰ ਚੱਲੀਏ ਹੁਣ, ਕਰਾਓ ਬਿੱਲ।
ਠੀਕ ਆ, ਹੁਣ ਕਿਆ ਕਿਆ ਲਿਆ ਏ?
ਆ ਪੁੱਤ ਨੇ ਲੈ ਲਿਆ ਆਹ।
ਉਹ
ਨੀ ਜੈ
ਹੂੰ।
ਹਮਦਸਤਾ ਜਾਂ ਇੱਕ ਬਾਹਰੋਂ ਚੱਕਣਾ ਮੈਂ।
ਕੜਾ ਦੇਖੀ ਹਰਗੁਣ ਨੂੰ।
ਗੁਰਲੀਨ ਨੇ ਹੁਣ ਲ- ਆਹ ਲਏ ਕਲਰ।
ਹਾਂ ਦੀਦੀ ਫੜਿਓ, ਹਰਗੁਣ ਨੂੰ ਇੱਕ ਕੜਾ ਦੇਖਣਾ ਜੇ ਆਉਂਦਾ ਉਹਦੇ ਸਾਈਜ਼ ਦਾ, ਉਹਨੇ ਪਾਉਣਾ ਹੈ।
ਕੜਾ।
ਹਾਂ, ਕੜਾ ਜੇ ਆਉਂਦਾ ਹੋਇਆ।
ਲਓ ਲਓ ਭਾਈ, ਦੇਖੋ ਕੜਾ।
ਲੈ ਲਾ ਫਿਰ, ਦੇਖ ਲੈ ਕਿਆ ਲੈਣਾ।
ਹਰਗੁਣ ਓਏ।
ਉਹ ਮੇਰਾ ਪੁੱਤ।
ਮੈਨੂੰ ਨਹੀਂ ਲੱਗਦਾ।
ਦੇਖੋ ਭਾਈ ਕੜਾ।
ਉਹ ਕੜਾ ਦੇਖ, ਉਹ ਤੇ ਲੈਣੇ ਪਏ ਦੇ।
ਆ ਦੇਖ ਤਾਂ ਕੜੀ ਤਾਂ।
ਹਾਂ।
ਹਾਂ, ਇਹ ਆ ਜਾਣਾ ਮੈਂ ਕਹਿੰਦਾ।
ਹਰਗੁਣ ਓਏ।
ਲੱਡੂ ਸਾਡਾ।
ਹੂੰ।
ਤੁਹਾਡਾ ਕਾਰਡ ਜੇ ਹੋਣਾ।
ਜੈਸਮੀਨ, ਆਹ ਚੀਜ਼ ਤਾਂ ਵੱਜੂਗੀ ਉਹਦੇ ਯਾਰ, ਸਿੰਪਲ ਕੜਾ ਲੈਣਾ ਉਹ।
ਨਹੀਂ, ਆ ਦੇਖ ਤਾਂ ਲਮਾ, ਨਹੀਂ ਵੱਜਦੀ ਦੀਦੀ।
ਉਹ ਜਿੱਦਾਂ ਮੂੰਹ ਪਰ ਮਾਰਦੀ ਨਾ ਇਹ ਹੱਥ, ਸਿੰਪਲ ਕੜਾ ਲੈ, ਉਵੇਂ ਅੱਖ ਉੱਖ ਮਾ ਵੱਜੂਗਾ, ਕਿਆ ਫਾਇਦਾ।
ਹੂੰ। ਕੜਾ ਸਿੰਪਲ ਲੈ।
ਆ ਕੜਾ ਚੈੱਕ ਤਾਂ ਕਰੋ, ਇਹਦੇ ਆਉਂਦਾ ਵੀ ਆ ਜਿਹੜਾ ਮੇਰੇ ਹੱਥ 'ਚ ਆ।
ਪਾ ਕੇ ਤਾਂ ਦੇਖੋ।
ਲੈ।
ਆਹ ਤਾਂ ਜਾ ਉਹ ਇਹ ਤਾਂ
ਦੀਦੀ, ਆ ਕੜਾ ਆ ਜਾਊਗਾ
ਛੋਟਾ
ਜ਼ਿਆਦਾ, ਇਹਦਾ
ਹਰਗੁਣ ਦੇ?
ਹੈ, ਛੋਟਾ।
ਜ਼ਿਆਦਾ ਛੋਟਾ।
ਜਮਾ ਛੋਟਾ ਆ ਨਾ ਇਹ।
ਹੂੰ।
ਬਿਲਕੁਲ ਛੋਟਾ ਹੈ।
ਨਹੀਂ ਪੁੱਤ,
ਖੜ ਜਾ, ਉਰੇ ਥੋੜੀ ਪਏ ਕੜੇ।
ਇਹ ਤਾਂ ਜ਼ਿਆਦਾ ਛੋਟਾ ਹੈ।
ਕਿ ਹਜੇ ਰਹਿਣ ਦੇ
ਉਹ ਤਾਂ ਬਿਲਕੁਲ ਹੀ ਛੋਟੇ ਆ।
ਅੱਛਾ, ਫਿਰ ਰਹਿਣ ਦਿੰਦੇ ਜੇ ਨਹੀਂ ਮਿਲਿਆ।
ਚਲ ਕੋਈ ਨਹੀਂ ਫਿਰ।
ਬਿਲਕੁਲ ਛੋਟਾ ਵੀ ਨਹੀਂ ਨਾ।
ਥੋੜੀ ਜਿਹੀ ਬੜੀ ਹੋ ਜੂਗੀ, ਫੇਰ ਪਾ ਲੂਗੀ।
ਚਲੋ ਠੀਕ ਹੈ।
ਥੋੜੀ ਬੜੀ ਹੋਏ ਤੇ ਲੈ ਲਿਓ।
ਹੂੰ। ਆਹੋ ਆਹੋ।
ਨਜ਼ਰੀਏ ਤਾਂ ਨਹੀਂ ਬਣੇ ਜੀ ਨਜ਼ਰੀਏ?
ਨਹੀਂ ਜੀ, ਇਹ ਤਾਂ ਪਏ ਆ।
ਇਹਦਾ ਘਰਾਂ ਪਏ ਵੀਰੇ ਯਾਰ।
ਇਹ ਬੜਾ ਨਹੀਂ ਹੋਣਾ ਜੀ ਉਹਨਾਂ ਨੂੰ।
ਹੈ ਨਹੀਂ।
ਚਲੋ ਜੀ ਫਿਰ, ਹੈ ਨਹੀਂ ਮੰਮੀ, ਰਹਿਣ ਦੋ।
ਚੱਲ ਛੱਡ ਪਰਾਂ।
ਥੋੜੀ ਜਿਹੀ ਬੜੀ ਹੋ ਜੂਗੀ ਨਾ, ਫਿਰ ਪਾ ਲੂਗੀ ਇਹ।
ਇੰਨੇ ਵਾਰ ਨੇ ਵੈਸੇ ਕੜਾ ਪਾਣੇ ਦਾ ਫਾਇਦਾ ਜੋ ਹੈ ਨਾ ਜੀ, ਬੱਚੇ ਦਾ ਹੱਥ बढ़ਦਾ ਰਹਿਣਾ,
ਹਾਂ, ਨਾਲੇ ਊਂ ਵੀ ਯਾਰ ਮਾਰ ਲੈਂਦੀ ਉਹ ਕਈ ਵਾਰ।
ਛੋਟਾ ਫਸ ਜਾਂਦਾ ਫਿਰ ਕੜਾ।
ਹੂੰ।
ਚਲੋ ਚਲੋ।
ਤੇ ਹੁਣ ਚਲੋ ਫਿਰ ਕਰਾਓ ਬਿੱਲ। ਕਿਆ ਕਿਆ ਲਿਆ?
ਨੂੰ ਹਜੇ ਲਿਆ ਨਹੀਂ ਤਾਂ।
ਲੈ ਲਿਆ, ਉਹੀ ਕਲਰ ਲੈ ਲਓ।
ਕਿਆ ਲਿਆ ਕਿਨੇ? ਉਹ ਰੱਖ ਤੇ ਪੁੱਤ ਕਲਰ।
ਇੱਕ ਸੌ ਅੱਸੀ ਦੀ ਕਹਿੰਦਾ।
ਕੋਈ ਨਹੀਂ, ਲੈਣੀ ਲੈ ਲਓ, ਆਹ ਲੈ ਲਓ, ਕੋਈ ਚੱਕਰ ਨਹੀਂ।
ਮਹਿੰਗੀ ਹੈ।
ਉਹ ਲੈ,
ਕੀ ਹੈ?
ਨਹੀਂ ਨਹੀਂ,
ਤੂੰ ਜੇ ਵਧੀਆ ਲੱਗਦੀ ਤੈਨੂੰ ਲੈ ਲਾ।
ਤੁਰਨ ਜਲਦੀ ਕਰ।
ਲੈ ਲਾ ਲੈ ਲਾ, ਕੋਈ ਨਹੀਂ।
वो नहीं, आपको नहीं कह रहे।
ਤੇ ਲਿਆਓ ਫਿਰ, ਕਰਾਓ ਭਾਈ ਬਿੱਲ।
ਲੋ ਫੜੋ।
ਜੈਸਮੀਨ, ਆ ਪੁੱਛ ਕਿੰਨੇ ਪੈਸੇ ਬਣ ਗਏ, ਦੰਦਾ ਫਿਰ ਮੈਂ।
ਜੈਸਮੀਨ।
ये रबड़ इकली दो ली थी जी।
ਕਿਹੜੀ?
ਲਓ ਜੀ, ਸਮਾਨ ਹੋ ਗਿਆ ਸਾਰਾ ਓਕੇ, ਕਰਾਈਏ ਫਿਰ ਬਿੱਲ। ਉਹ ਭਾਈ ਦੀਦੀ ਨੇ ਲੈ ਲਿਆ ਇੱਕ ਅਹ,
ਹੂੰ।
ਕੋਟ ਨਾ।
ਘੋਟਣਾ ਹੈ, ਇੱਕ ਲੈ ਲਿਆ ਕੁੰਡੀ ਸੋਟਾ।
ਹਾਂ।
ਇਹ ਵੈਸੇ ਦੀਦੀ ਠੀਕ ਆ ਨਾ, ਛੋਟਾ ਜਿਹਾ, ਜੋ ਮਰਜ਼ੀ ਕੁੱਟ ਲਓ ਇਹਦੇ 'ਚ।
ਹੋਰ ਲੈਚੀ ਵਗੈਰਾ ਵੀ ਕੁੱਟੋ ਜੀ।
ਲੈਚੀਆਂ ਲੂਚੀਆਂ ਵੀ, ਹਾਂ, ਨਾ ਜ਼ਿਆਦਾ ਰੌਲਾ ਨਾ ਵਾਸਤੇ, ਠੀਕ ਨੀ?
ਹੋਰ।
ਪਰ ਨਿ- <laughs> ਪਰ ਨਿਆਣਿਆਂ ਦੇ ਬਚਾ ਕੇ ਰੱਖਣਾ ਪਏਗਾ ਨਾ ਇਹ।
ਖੜੀ ਖੜੀ ਨੂੰ ਖੜੀ ਤਾਂ ਦੇਖੋ ਕਿਵੇਂ ਖੜੇ ਆ।
ਇਹ ਤਾਂ ਸੈਲਫ ਭਰੇ ਪਏ ਰਹਿਣਾ।
ਪਰ ਆਏ ਆ ਹੁਣ ਗੁਰਲੀਨ ਤਾਂ ਚਲੋ ਸੋਝੀ ਵਾਲੀ ਆ।
ਬੜੀ ਹੋ ਗਈ ਹੈ ਇਹ ਕਿਹੜੀ।
ਹਾਂ, ਗੁਰਲੀਨ ਹੁਣ ਸੋਝੀ ਵਾਲੀ ਹੋ ਗਈ, ਜ਼ਿਆਦਾ ਛੋਟੇ ਨਿਆਣਿਆਂ ਦਾ ਹੁੰਦਾ ਚੱਕਰ।
ਲੈ ਲਾ।
समझ गया था मैं वो।
ਹਨਾ ਏਦਾਂ।
एक या दस
ਕਿਆ?
ਨਾ ਦੂਜੀ ਤਰ੍ਹਾਂ ਵੀ ਤਾਂ ਹੁੰਦੀ ਇੱਕ।
पीछे लड़का गया बस, दस वाला कुर्ता, दस नंबर।
ਉਹ ਥੱਲੇ ਨੂੰ ਦੱਬਣੇ ਵਾਲੀ ਹੁੰਦੀ, ਉਹ ਨਹੀਂ ਹੈਗੀ ਮੰਮੀ ਇਹ।
ਉਹ ਨਹੀਂ ਹੈ, ਇਹ ਲੈ ਲੈਂਦੇ
ਉਹ ਨਹੀਂ ਹੈਗੀ ਹੈ।
ਉਹ ਥੱਲੇ ਨੂੰ ਦੱਬਣੇ ਵਾਲੀ ਨਹੀਂ ਹੈ।
ਇਹ ਥੋੜੀ ਜਿਹੀ ਕਈ ਲੈਣੀ ਹੈ ਯਾਰ, ਬਹੁਤ ਔਖਾ ਹੁੰਦਾ ਇਹਦੇ ਨਾਲ।
बेटा चला गया पीछे रैक में, कहाँ था ना
ਇਹ ਨਹੀਂ ਕਿ ਸਾਫ ਹੈ, ਸਾਫ ਦੇਖ ਲੈ,
ਏਦਾਂ
वो लड़का गया पीछे।
ਸਾਫ ਹੈਗੀ ਹੈ, ਇਹੀ ਹੈ ਨਾ।
ਆਹੋ ਆਹੀ ਆਹੀ ਯੂਜ਼ ਹੋ ਜਾਣੀ ਜੀ।
वो इधर आ रहा मुंडा पीछे।
ਇਹ ਕ- ਇਹ ਇਹ ਕਿੱਥੇ ਵਰਤਣੀ ਮੈਨੂੰ ਐਂ ਦੱਸ।
ਇਹ ਜਦ ਦਹੀਂ ਅਦਰਿੜਕਾ ਬਣਾਉਣਾ, ਜੱਗ 'ਚ ਅਦਰਿੜਕਾ ਬਣਾਉਣਾ ਦਹੀਂ ਦਾ।
ਜੱਗ ਚ। ਜਸਮੀਨ ਆ ਬਹੁਤ ਤਿੱਖੀ ਇਹਦੀ ਆ, ਸਿੰਪਲ ਲੈ ਲੈਂਦੀ ਹਨਾ, ਉਹ ਤਾਂ ਧੋਣੀ ਵੀ ਔਖੀ ਜਾਂਦੀ, ਸਿੰਪਲ ਨਹੀਂ ਹੁੰਦੀਆਂ ਨਾ ਦੂਈਆਂ।
सौ रुपये का ये ये ले जेल पेन, बॉल पेन।
ਚਲ ਹੁਣ ਹੈ ਨਹੀਂ, ਲੈ
ਪਲਾਸਟਿਕ ਵਾਲੀ ਆਪਣੇ ਕੋਲ ਪਈ ਨਹੀਂ ਇਹ।
ਨਹੀਂ ਹੈ ਨਹੀਂ, ਬਹੁਤ ਔਖੀ ਹੁੰਦੀ ਕਈ ਵਾਰ ਮੈਨੂੰ, ਮੈਂ ਲੱਸੀ ਬਣਾ ਕੇ ਪੀਣੀ ਹੁੰਦੀ ਹੈ।
ਹੋਰ ਦੇਖ ਲੈ ਕੋਈ ਪਲਾਸਟਿਕ।
ਹੈ ਨਹੀਂ ਜੀ, ਆਹੀ ਆ ਦੇਖੋ, ਆਹੀ ਪਈਆਂ।
ਆਹ ਦੇਖ ਲੈ ਵੀ ਇਹਦੇ ਨਾਲ ਤੇ ਤਾਂ
ਇੰਨੀ ਵੱਡੀ ਆਉਣੀ ਨਹੀਂ ਨਾ, ਆਹ ਤਾਂ ਗਲਾਸ 'ਚ ਵੀ ਹੋ ਜੂਗੀ ਜੀ। ਉਹ ਬੜੇ ਭਾਂਡੇ 'ਚ ਕਰ ਹੋਣੀ ਹੈ ਯੂਜ਼।
ਝਰੀਟਾਂ ਪੈ ਜਾਣੀ ਇਹਦੇ ਗਲਾਸ 'ਚ।
ਨਹੀਂ
ਆ ਨੂਡਲ
ਚੱਲ
ਮਾਂ।
ਲੈ ਲਓ।
ਝਰੀਟਾਂ ਨੂੰ ਤਾਂ ਕੁਛ ਨਹੀਂ।
ਨਹੀਂ ਨਹੀਂ, ਉਹ ਵੀ ਝਰੀਟਾਂ ਪਾਉਂਦੀਆਂ ਕਹਿੰਦੇ ਚੱਲ।
ਚਲੋ ਕਰਵਾ ਲਓ ਫਿਰ।
ਚਲੋ ਉਹ ਉਧਰ ਮਾੜਾ ਜਿਹਾ ਬਾਈ ਫ੍ਰੀ ਹੋ ਜਾਵੇ। ਪ- ਪ੍ਰਧਾਨ ਜੀ
ਅੱਜ ਫ੍ਰੀ ਹੈ ਜੀ, ਦੱਸੋ।
ਆ ਕਰ ਦੋ ਬਿੱਲ।
ਆ ਲਓ।